ਇਹ ਜਿਹੜਾ ਭੇਤ ਹੈ ਨਾ ਜੜ ਦਾ ਤੇ ਚੇਤਨ ਦਾ, ਅਗਰ ਤੁਹਾਨੂੰ ਇਹ ਸਮਝ ਆ ਗਿਆ ਨਾ, ਤੁਹਾਨੂੰ ਪਤਾ ਲੱਗ ਜਾਏਗਾ ਆਪਾਂ ਭਗਤੀ ਕਰਨੀ ਕਿਹਦੀ ਹੈ। ਆਪਾਂ ਹੁਣ ਤੱਕ ਨਾ ਜੜ ਦੀ ਭਗਤੀ ਕਰਦੇ ਪਏ ਆ, ਆਪਾਂ ਚੇਤਨ ਦੀ ਭਗਤੀ ਨਹੀਂ ਕਰ ਰਹੇ। ਸਾਰਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾ ਆਪਾਂ ਨੂੰ ਚੇਤਨ ਦੀ ਭਗਤੀ ਕਰਨ ਦੀ ਪ੍ਰੇਰਣਾ ਕਰਦਾ ਹੈ। ਸਾਰੀ ਬਾਣੀ, ਜਿਹੜੇ ਵੇਦ ਸ਼ਾਸਤਰ ਨੇ, ਜਿੰਨੇ ਵੀ ਧਰਮ ਗ੍ਰੰਥ ਨੇ, ਜਿਹੜੇ ਸਹੀ ਧਰਮ ਗ੍ਰੰਥ ਨੇ, ਉਹ ਸਾਰੇ ਚੇਤਨ ਦੀ ਭਗਤੀ ਕਰਨ ਵਾਸਤੇ ਆਪਾਂ ਨੂੰ ਕਹਿੰਦੇ ਨੇ। ਮੇਰੀ ਗੱਲ ਨੂੰ ਤੁਸੀਂ ਸੱਚ ਕਰਕੇ ਮੰਨਣਾ।